ਲੈ ਵੀ ਭੰਡਾ, ਪਿੱਛੇ ਜੇ ਆਪਾਂ ਕੁੜੀ ਦਾ ਵਿਆਹ ਕੀਤਾ, ਮੁੰਡੇ ਵਾਲਿਆਂ ਦਾ ਘਰ ਭਰਤਾ।
ਅੱਛਾ, ਪੇਟੀ ਦੇਤੀ?
ਪੇਟੀ ਪੁੱਟੀ ਕਾਹਨੂੰ ਦਿੱਤੀ, ਬਸ ਆਪਾਂ ਮੁੰਡੇ ਵਾਲਿਆਂ ਦਾ ਘਰ ਭਰਤਾ।
ਕਾਰ ਦਿੱਤੀ?
ਕਾਰ ਕੂਰ ਕਾਹਨੂੰ ਦਿੱਤੀ, ਬਸ ਆਪਾਂ ਮੁੰਡੇ ਵਾਲਿਆਂ ਦਾ ਘਰ ਭਰਤਾ।
ਉਹ ਹੋਰ ਕਾਹਦੇ ਨਾਲ ਘਰ ਭਰਤਾ?
ਆਪਾਂ ਭਰਤਾ ਉਲਟੀਆਂ ਕਰ ਕਰ।
ਤੁਹਾਡਾ ਕੀ ਨਾਮ ਹੈ ਜੀ? ਹਰਮਨਜੀਤ ਕੌਰ। ਦੀਪ ਕੌਰ, ਗਲਤੀ ਹੋ ਗਈ ਮਹਾਰਾਜ ਜੀ, ਕੋਈ ਚੱਕਰ।
ਫਿਰ ਤੁਸੀਂ ਗਲਤੀ ਨਾ ਕਰੋ ਨਾ।
ਗੁਰੀ ਜੀ ਹੈਗਾ ਟਾਈਮ ਨਾਲ ਚੱਕ ਲੈ ਬਿਸਤਰੇ ਜੀ, ਇਹ ਨਹੀਂ ਬੋਲਣ ਦਿੰਦੀ। ਠੀਕ ਹੈ ਜੀ, ਠੀਕ ਹੈ। ਨਾਮ ਕੀ ਤੁਹਾਡਾ, ਦੁਬਾਰਾ ਦੱਸਿਓ ਜੀ।
ਮੇਰਾ ਕਮਲ ਜੀ।
ਕਮਲਜੀਤ ਕੌਰ। ਕਮਲਜੀਤ ਕੌਰ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਮੈਂ ਨਮੋਲ ਤੋਂ।
ਨੰਬੋਲ ਤੋਂ ਜੀ, ਚੰਗੀ ਗੱਲ ਹੈ। ਸ਼ੌਂਕ ਕੀ ਕੀ ਹੈ ਜੀ?
ਸਰ, ਸਾਰੇ ਸ਼ੌਂਕ ਨੇ।
ਨਹੀਂ, ਤੁਹਾਡੇ ਕੱਲਿਆਂ ਦੇ ਪੁੱਛੇ ਜੀ। ਮਾੜੀ ਗੱਲ ਆਦੀ ਵੀ ਰਾਹ ਗੱਲੋਂ ਮੈਨੂੰ ਇਰੀਟੇਟ ਬਹੁਤ ਕਰਦੀ ਹੈ ਜੀ ਕੁੜੀ ਇਹ।
ਬਹੁਤ, ਮਤਲਬ ਇਹ ਨਾ ਇਹ ਛੋਟੀ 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 ਗੱਲ ਤੇ ਇਹ ਤੂੰ ਐ ਨਾ ਕਰ ਯਾਰ।
ਖੁਸ਼ਹਾਲ ਬਾਈ ਨੇ ਕੀ ਸੋਚਿਆ ਵੀ ਕੀ ਕਰਨਾ ਲਾਈਫ 'ਚ?
ਬਸ ਕੁਛ ਨਹੀਂ ਕਰਨਾ।
ਪੜ੍ਹਨਾ ਇੱਕ ਹੈਗੇ ਨੇ ਟੀਚਰ ਅੰਗਰੇਜ਼ੀ ਵਾਲੇ ਮੈਡਮ, ਪਰਮਜੀਤ ਮੈਡਮ, ਇਹਨਾਂ ਦਾ ਲੈਕਚਰ ਡੇਲੀ ਲਾਉਣਾ, ਦੂਜੇ ਚਾਹੀਦੇ ਅਸੀਂ ਬੰਕ ਮਾਰ ਦਈਏ।
ਠੀਕ ਹੈ, ਮਤਲਬ ਇੰਗਲਿਸ਼ ਨਾਲ ਤੇਰਾ ਵਧੀਆ ਮੋਹ ਪਿਆਰ ਬਣਿਆ ਹੋਇਆ ਹੈ।
ਹਾਂ ਹਾਂ ਬਾਈ,
ਚੱਲ ਗੱਲਬਾਤ ਫਿਰ ਆਪਾਂ ਇੰਗਲਿਸ਼ 'ਚ ਹੀ ਕਰਦੇ ਹਾਂ।
ਉਹ ਤਾਂ ਇੰਗਲਿਸ਼ ਆਪਣੀ ਵੀਕ ਹੀ ਹੈ ਬਾਈ, ਪੰਜਾਬੀ 'ਚ ਜਿਵੇਂ ਮਰਜ਼ੀ ਕਰ ਲਾ।
ਇੰਗਲਿਸ਼ 'ਚ ਕਿਵੇਂ ਮੰਨਦੇ ਵੀ ਇੱਕ ਤਾਂ ਹੁੰਦਾ ਹੱਥ, ਆਪਾਂ ਕਹਿੰਦੇ ਹੱਥ ਟਾਈਟ ਹੈ, ਇੱਕ ਹੁੰਦਾ ਵੀ ਹੱਥ ਹੈ ਹੀ ਨਹੀਂ।
ਹੂੰ। ਆਪਣਾ ਤਾਂ ਬਈ ਖਤਮ ਹੀ ਹੈ।
ਸੁਪਨੇ ਵਿੱਚ ਕਰਕੇ ਵਾਦਾ ਸੱਜਣਾ ਕਿਉਂ ਆਇਆ ਨਾ, ਤੰਗ ਜਾ ਤੇਰਾ ਛੱਲਾ ਹੋਇਆ ਤਾਂ ਵੀ ਅਸੀਂ ਲਾਇਆ ਨਾ। ਮੇਰਾ ਦਿਲ ਤਾਂ ਬਸ ਪਾਣੀ ਤੇਰਾ ਹੀ ਭਰਦਾ ਏ, ਮੇਰੇ ਬਿਨ ਕਿੰਜ ਤੇਰਾ ਹੁਣ ਸੱਜਣਾ ਦੱਸ ਸਰਦਾ ਏ। ਹੋਵੇ ਜੇ ਮੇਲ ਕਿਤੇ ਤਾਂ ਵੇਖਣਗੇ ਸਾਰੇ ਵੇ, ਚੰਨ ਹੋ ਸਕਦਾ ਏ ਨੀਵਾਂ ਟੁੱਟਣਗੇ ਤਾਰੇ ਵੇ।
ਇਹ ਨਾ ਹੋਵੇ ਨਾ ਮੰਨ ਕੇ ਚਲੋ ਵੀ ਕੋਈ ਕੁੜੀ ਪਰਫਾਰਮੈਂਸ ਲਈ ਆਵੇ, ਕੁੜੀ ਕੱਚੀਆਂ ਜਿਹੀਆਂ ਮਾਰੇ ਵੀ ਮੈਂ ਆਪਦੇ ਘਰੇ ਵੀਡੀਓ ਕਿੱਦਾਂ ਦਿਖਾਉਂਗੀ। ਇਹ ਮੇਰਾ ਭਰਾ ਆਪਣੇ ਸਿਰ ਤੇ ਹੈ। ਠੀਕ ਹੈ ਬਾਈ, ਐਨੀ ਵੀ ਸ਼ਾਂਤੀ ਰੱਖਣੀ ਤਾਂ ਸਿਆਣੇ ਵਾਲੇ ਬਣ ਗਏ ਉਹਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੇ ਅੱਜ ਦਾ ਜਿਹੜਾ ਸ਼ੂਟ ਹੋ ਰਿਹਾ ਜੀ ਉਹ ਹੋ ਰਿਹਾ ਸ਼ਹਿਰ ਲੌਂਗੋਵਾਲ ਦੇ ਵਿੱਚ ਜੀ। ਤੇ ਲੌਂਗੋਵਾਲ ਮਿੱਤਰੋ ਜਿਹੜਾ ਕਾਲਜ ਹੈ, ਮੈਂ ਤੁਹਾਨੂੰ ਪਹਿਲੀ ਦੱਸਦਾ ਮਿੱਤਰੋ ਵੀ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਲੌਂਗੋਵਾਲ ਦੇ ਵਿੱਚ ਪੈਂਦਾ। ਤੇ ਇੱਥੇ ਜਿਹੜੀ ਖਾਸ ਗੱਲ ਮਿੱਤਰੋ ਕੀ ਹੈ, ਜਿਹੜਾ ਮੈਨੂੰ ਪ੍ਰਾਊਡ ਫੀਲ ਹੁੰਦਾ ਹੈਗਾ, ਕਿਉਂਕਿ ਲੌਂਗੋਵਾਲ ਮੇਰਾ ਖੁਦ ਦਾ ਆਪਣਾ ਪਿੰਡ ਹੈ। ਤੇ ਜਦੋਂ ਆਪਣੇ ਪਿੰਡਾਂ ਵਿੱਚ ਕੁਝ ਕੰਮ ਕਰਨ ਦਾ, ਕੁਝ ਸ਼ੋਅ ਲਾਉਣ ਦਾ ਮੌਕਾ ਮਿਲਦਾ, ਬੜਾ ਹੀ ਪ੍ਰਾਊਡ ਫੀਲ ਹੁੰਦਾ। ਪਹਿਲਾਂ ਤਾਂ ਆਪਾਂ ਜ਼ੋਰਦਾਰ ਤਾੜੀ ਆਪਣੇ ਪਿੰਡ ਤੇ ਆਪਣੇ ਕਾਲਜ ਲਈ ਜ਼ਰੂਰ ਲਾ ਦਿੰਦੇ। ਤੇ ਮਿੱਤਰੋ ਬਹੁਤੀਆਂ ਗੱਲਾਂ ਆਪਾਂ ਨਾ ਕਰਦੇ ਹੋਏ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ। ਸੋ ਆ ਜਾ ਭੈਣ ਮੇਰੀ, ਤਾੜੀਆਂ ਲਾਓ ਵੀ ਪਹਿਲਾਂ ਕੁੜੀ ਲਈ ਯਾਰ।
ਕੁੜੀ ਬੁਲਾਈ ਸੀ, ਕੁੜੀਆਂ ਆ ਗਈਆਂ ਹੈ ਜੀ।
ਹਾਂਜੀ, ਇਕੱਠੇ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਨਾਮ ਕੀ ਹੈ ਜੀ? ਮਾਈਕਲ ਲੱਭੇ ਰੱਖੋ ਜੀ।
ਮੇਰਾ ਨਾਮ ਰਮਨਦੀਪ ਕੌਰ ਹੈ।
ਰਮਨਦੀਪ ਕੌਰ। ਵੱਡੇ ਵੀਰੇ ਲੈ ਸੁਣਿਓ ਮੇਰਾ ਭਰਾ, ਹੁਣ ਬੇਨਤੀ ਹੈ। ਰਮਨਦੀਪ ਕੌਰ ਤੁਹਾਡਾ ਨਾਮ ਹੈ ਜੀ।
ਹਾਂਜੀ।
ਕੀ ਕਰਦੇ ਕਿਉਂ ਉਰੇ ਜੀ?
ਅਰੇ BA ਕਰਦੇ ਹਾਂ, ਸੈਕਿੰਡ ਈਅਰ ਦੀ ਸਟੂਡੈਂਟ ਹਾਂ ਮੈਂ।
ਸੈਕਿੰਡ ਈਅਰ ਦੀ ਸਟੂਡੈਂਟ। ਤੁਸੀਂ ਮਹਾਰਾਜ ਜੀ?
ਸਰ, ਮੇਰਾ ਨਾਮ ਮਨਪ੍ਰੀਤ ਕੌਰ ਹੈ, BA second year ਦੀ ਸਟੂਡੈਂਟ ਹਾਂ।
ਅੱਛਾ, ਇਕੱਠੇ ਕਲਾਸਮੇਟ ਹੋ ਜੀ।
ਹਾਂਜੀ।
ਵਧੀਆ ਬੌਂਡਿੰਗ ਬਣਦੀ ਹੈ ਜੀ?
ਹਾਂਜੀ, ਬੈਸਟ ਫਰੈਂਡਸ।
ਖਾਸ ਗੱਲ ਕੀ ਹੈ ਇਹਨਾਂ ਦੀ ਜੀ?
ਸੇਮ ਹੀ ਆ ਸਾਡੀਆਂ ਸਾਰੀਆਂ ਖਾਸ ਗੱਲਾਂ। ਸਾਡੇ ਸਿੰਪਟਮ ਸੇਮ ਨੇ।
ਇਹੋ ਜਿਹੀਆਂ ਕੀ ਖਾਸ?
ਨਹੀਂ, ਜਿਹੜੀ ਗੱਲ ਇਹਦੇ ਦਿਮਾਗ 'ਚ ਚੱਲਦੀ ਹੁੰਦੀ ਆ, ਉਹ ਮੈਂ ਪਹਿਲਾਂ ਕਹਿ ਦਿੰਦੀ ਆ, ਜਾਂ ਮੇਰੇ ਦਿਮਾਗ 'ਚ ਚੱਲੂਗੀ ਇਹ ਕਹਿ ਦੂਗੀ।
ਮਤਲਬ ਛੋਟਾ ਛੋਟਾ ਮੋਟਾ ਬਾਬਾ ਆਉਂਦਾ ਜੀ। ਚਲੋ ਕੋਈ ਮਜ਼ਾਕ ਕਰਦੇ ਆ ਜੀ।
ਹਾਂਜੀ।
ਤੇ ਕੀ ਸੁਣਾਓਗੇ ਕੀ ਤੁਸੀਂ ਜੀ?
ਅਸੀਂ Song ਸੁਣਾਵਾਂਗੇ।
Song ਸੁਣਾਓਗੇ?
Song sad ਹੈਗਾ।
ਤੁਸੀਂ ਰਵਾਓਗੇ ਜੀ, ਮੈਂ ਤੁਹਾਨੂੰ ਪਹਿਲਾਂ ਕਹਿ ਤਾ ਜੀ।
ਨਹੀਂ ਨਹੀਂ, ਐਨਾ ਵੀ ਨਹੀਂ ਰਵਾਉਂਦੇ।
ਚਲੋ ਸੁਣਾਓ ਜੀ ਫਿਰ, ਆਉਣ ਦਿਓ ਜੀ।
ਸੁਪਨੇ ਵਿੱਚ ਕਰਕੇ ਵਾਦਾ ਸੱਜਣਾ ਕਿਉਂ ਆਇਆ ਨਾ, ਤੰਗ ਜਾ ਤੇਰਾ ਛੱਲਾ ਹੋਇਆ ਤਾਂ ਵੀ ਅਸੀਂ ਲਾਇਆ ਨਾ। ਮੇਰਾ ਦਿਲ ਤਾਂ ਬਸ ਪਾਣੀ ਤੇਰਾ ਹੀ ਭਰਦਾ ਏ, ਮੇਰੇ ਬਿਨ ਕਿੰਜ ਤੇਰਾ ਹੁਣ ਸੱਜਣਾ ਦੱਸ ਸਰਦਾ ਏ। ਹੋਵੇ ਜੇ ਮੇਲ ਕਿਤੇ ਤਾਂ ਵੇਖਣਗੇ ਸਾਰੇ ਵੇ, ਚੰਨ ਹੋ ਸਕਦਾ ਏ ਨੀਵਾਂ ਟੁੱਟਣਗੇ ਤਾਰੇ ਵੇ।
ਕਿਆ ਬਾਤ ਹੈ, ਤਾੜੀਆਂ ਨਾਲ ਉਹਦੇ ਵੱਜੀਆਂ ਨੇ ਤੁਹਾਡੇ ਤੇ ਜੀ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਰੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਕਿਆ ਬਾਤ ਹੈ, ਤਾੜੀਆਂ ਫੇਰ ਲਾਓ ਬਈ ਯਾਰ, ਬਹੁਤ ਸੋਹਣੀ ਆਵਾਜ਼ ਹੈ। ਤੇ ਅਸੀਂ ਇਹੀ ਤੁਹਾਡੇ ਲਈ ਦੁਆ ਕਰਦੇ ਤੁਸੀਂ ਇਸੇ ਫੀਲਡ ਤੋਂ ਜ਼ਰੂਰ ਅੱਗੇ ਜਾਓ ਜੀ। ਅੱਗੇ ਕੀ ਸੋਚਿਆ ਲਾਈਫ 'ਚ ਕਰਨਾ ਕੀ ਚਾਹੁੰਦੇ ਹੋ ਜੀ?
ਟੀਚਰ ਬਣਨਾ ਹੈਗਾ।
ਟੀਚਰ ਬਣਨਾ ਜੀ?
ਹਾਂਜੀ, ਮੈਂ ETT ਕੀਤੀ ਹੋਈ ਹੈ ਪਹਿਲਾਂ ਹੀ, PTET clear ਹੈ ਸਾਰਾ, PTET clear ਹੈ।
ਕਾਹਦੇ ਟੀਚਰ ਬਣਨਾ ਚਾਹੁੰਦੇ ਹੋ ਜੀ? ਮਾਈਕ ਨੇੜੇ ਕਰ ਲਓ ਜੀ।
ਮੈਂ ਜੋਬ ਦੀ ਤਿਆਰੀ ਕਰ ਰਹੀ ਹਾਂ ਹਜੇ, ਗਵਰਨਮੈਂਟ ਜੋਬ ਦੀ।
ਉਮਰ ਕਿੰਨੀ ਹੋ ਗਈ ਤੁਹਾਡੀ ਜੀ?
22।
ਮਤਲਬ 22 ਸਾਲ ਦੀ ਕੁੜੀ, ਚਲੋ ਵਧੀਆ ਸੋਚਦੀ ਹੈ ਵੀ ਲਾਈਫ 'ਚ ਕੁਝ ਕਰਨਾ ਚਾਹੁੰਦੇ ਜੀ।
ਹਾਂਜੀ।
ਘਰ ਦੇ ਕੀ ਸੋਚਦੇ ਵੀ ਯਾਰ ਕੁੜੀ ਨੂੰ ਆਹ ਚੀਜ਼ ਕਰਾਉਣੀ ਸੀ, ਹੁੰਦਾ ਨਹੀਂ ਵੀ ਯਾਰ ਘਰਦਿਆਂ ਡ੍ਰੀਮ ਕੁਝ ਹੋਰ ਹੁੰਦਾ ਜੀ?
ਨਹੀਂ ਨਹੀਂ, ਘਰੇ ਪੂਰੇ ਸਪੋਰਟਿਵ ਨੇਗੇ, ਜੋ ਚੀਜ਼ ਕਰਨਾ ਚਾਹੁੰਦੀ ਹਾਂ ਮੈਨੂੰ ਕਹਿੰਦੇ ਆ ਕਰੋ।
ਚਲੋ ਸਪੋਜ਼ ਕਰੋ ਤੁਹਾਡੇ ਕੋਲੇ ਵਾਹਵਾ ਸਾਰਾ ਪੈਸਾ ਆ ਜੇ ਜੀ, ਠੀਕ ਹੈ ਜੀ, ਕਿੱਥੇ ਕਿੱਥੇ ਲਾਉਂਗੇ ਜੀ?
ਪਹਿਲਾਂ ਤਾਂ ਜ਼ਰੂਰਤਮੰਦਾਂ ਦੀ ਮੈਂ ਮਦਦ ਕਰੂੰਗੀ।
ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਹੈ, ਤਾੜੀ ਲਾਓ ਜੀ ਇਸ ਵਾਰ। ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਲੈ ਮਿੱਤਰੋ, ਤੁਹਾਡੇ ਕਾਲਜ ਦੀ ਕੁੜੀ ਇੱਕ ਬਲੌਗਰ ਵੀ ਆ, ਸੁਣਿਓ ਮਾੜਾ ਧਿਆਨ ਨਾਲ, ਠੀਕ ਹੈ? ਹਾਂਜੀ ਮਹਾਰਾਜ ਜੀ, ਬਸ ਉਹੀ ਕਰਨਾ ਕੱਲ, ਹੈਲੋ ਗਾਇਸ ਜਾਓ ਕਰ ਦੇ, ਕੋਈ ਨਹੀਂ ਚੱਲਿਓ, ਹੈਲੋ ਗਾਇਸ ਵੀਰੇ।
ਹੈਲੋ ਗਾਇਸ।
ਹੈਲੋ ਗਾਇਜ਼ ਵੀਰੇ, ਹੈਲੋ ਗਾਇਜ਼ ਭੈਣੇ, ਕਿਵੇਂ ਹੋ? ਠੀਕ ਹੋ?
ਬਹੁਤ ਬਹੁਤ ਸ਼ੁਕਰੀਆ।
ਅੱਜ ਮੈਂ ਆਪਣੀ ਫਰੈਂਡ ਮਨਪ੍ਰੀਤ ਦੇ ਨਾਲ ਆਈ ਹਾਂ। ਬੋਲ। ਹੈਲੋ, ਕਿਵੇਂ ਹੋ ਸਾਰੇ?
ਆ ਬਾਕੀ ਕਿਹੜਾ ਕੁੜੀ ਵਿਚਾਰੀ ਦਾਜ ਚਾਹੀਏ ਨਹੀਂ ਜੀ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੇ, ਲਾਓ ਬਈ ਤਾੜੀ ਕੁੜੀ ਲਈ ਯਾਰ, ਬਹੁਤ ਸੋਹਣੀ ਗੱਲਬਾਤ। Thank you so much ਭੈਣ ਮੇਰੀ, ਗੋਡ ਬਲੈਸ you. ਕਿਵੇਂ ਸਦਮੇ ਚ ਆ ਰਹੇ, ਕੋਈ ਦੁੱਖ ਹੈ ਜੀ ਕਿਸੇ ਗੱਲ ਦਾ ਜੀ? ਹੈ ਵੀ ਲੋੜ ਪੈ ਗਿਆ ਵੀ ਕਾਹਤੋਂ ਬੁਲਾ ਲਿਆ ਜੀ? ਨਾਮ ਕੀ ਹੈ ਜੀ ਤੁਹਾਡਾ?
ਮਨਪ੍ਰੀਤ।
ਨਾਮ ਕੀ ਹੈ ਜੀ?
ਪਰਵਿੰਦਰ।
ਫਰੈਂਡ ਸਰਕਲ ਹੈ ਜੀ?
ਹਾਂਜੀ।
ਕੀ ਸੁਣਾਉਣਾ ਕੀ ਚਾਹੁੰਦੇ ਹੋ ਜੀ?
ਅਸੀਂ ਭੰਡ ਕਰਕੇ ਦਿਖਾਵਾਂਗੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਾਡੇ ਕੋਲ ਕਲਾਕਾਰ ਵੀ ਬੜੇ ਤਕੜੇ ਹੈ। ਮੈਂ ਕਹਿੰਦਾ ਪਹਿਲਾਂ ਤੁਹਾਡਾ ਭਾਂਡੀ ਦੇਖਦੇ ਹਾਂ ਜੀ। ਠੀਕ ਹੈ ਜੀ, ਹੋ ਜੋ ਸਟਾਰਟ ਜੀ।
ਬੱਲੇ ਬੱਲੇ ਭਾਗ ਲੱਗੇ ਰਹਿਣ,
ਖੇਤਾਂ ਨੂੰ ਸਾਗ ਲੱਗੇ ਰਹਿਣ,
ਬਾਜੇ ਨੂੰ ਰਾਗ ਲੱਗੇ ਰਹਿਣ।
ਦੁੱਧਾਂ ਨੂੰ ਜਾਗ ਲੱਗੇ ਰਹਿਣ, ਰਿੜਕ ਭਾਵੇਂ ਕੋਈ ਹੋਰ ਹੀ ਜਾਵੇ। ਨਾ ਮਾਰ ਭੰਡਾ, ਇੱਥੇ ਤੇਰੀ ਭੂਆ ਨੇ ਸਵਾਈ ਸੈਂਟਰ ਖੋਲਣਾ ਹੈ। ਫੇਰ ਮਾਰੀ ਜਾਣਾ, ਇੱਥੇ ਪਾਸੇ ਵਾਲੀ ਫਿਲਸੀ ਹੋਈ ਹੋਈ ਹੈ।
ਲੈ ਭੰਡਾ, ਸਾਡੇ ਜੰਮਣ ਦੀ ਗੱਲ ਸੁਣ ਲੈ।
ਲੈ ਸੁਣਾ ਫਿਰ।
ਸਾਡਾ ਖਾਨਦਾਨ ਬੜਾ ਉੱਚਾ।
ਤੁਹਾਡਾ ਖਾਨਦਾਨ ਖੰਭੇ ਤੇ ਰਹਿੰਦਾ ਹੈ।
ਮੈਂ ਜੰਮਿਆ ਪਿੰਡ 'ਚ ਕਰਫੂ ਲੱਗਿਆ।
ਅੱਛਾ, ਕਰ ਫੁੱਲ ਗਿਆ।
ਡਾਕੂ ਆਏ।
ਕੀ ਕਹਿੰਦੇ?
ਡਾਕੂ ਮੇਰੀ ਬੇਬੇ ਨੂੰ ਕਹਿੰਦੇ, ਬੇਬੇ ਸਿਉਣਾ ਕਿੱਥੇ ਆ?
ਕਹਿੰਦੇ ਸੋਨਾ ਕਿੱਥੇ ਆ?
ਬੇਬੇ ਕਹਿੰਦੀ, ਮੰਜੇ ਡੱਥੇ, ਜਿੱਥੇ ਮਰਜ਼ੀ ਸੌਂ ਜਾਓ।
ਉਹ ਗਲ ਚ ਪਾਉਣ ਵਾਲਾ ਸੋਨਾ ਪੁੱਛ ਰਿਹਾ ਵੀ ਕਿੱਥੇ ਆ।
ਅੱਛਾ, ਸਿਉਣਾ ਕਿੱਥੇ ਆ?
ਹਾਂ, ਫੇਰ?
ਡਾਕੂ ਮੇਰੀ ਬੇਬੇ ਨੂੰ ਕਹਿੰਦੇ, ਬੇਬੇ ਕੱਢ ਦੇ ਜਿਹੜਾ ਕੁਛ ਹੈਗਾ, ਨਹੀਂ ਤੇਰੇ ਗੋਲੀ ਮਾਰਾਂਗੇ।
ਕਹਿੰਦੇ ਗੋਲੀ ਮਾਰ ਦਾਂਗੇ।
ਫੇਰ ਬੇਬੇ ਨੇ ਮੈਨੂੰ ਕੱਢਤਾ।
ਉਹ ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ। ਲੈ ਵੀ ਭੰਡਾ, ਪਿੱਛੇ ਜੇ ਆਪਾਂ ਕੁੜੀ ਦਾ ਵਿਆਹ ਕੀਤਾ, ਮੁੰਡੇ ਵਾਲਿਆਂ ਦਾ ਘਰ ਭਰਤਾ।
ਅੱਛਾ, ਪੇਟੀ ਦੇਤੀ?
ਪੇਟੀ ਪੁੱਟੀ ਕਾਹਨੂੰ ਦਿੱਤੀ, ਬਸ ਆਪਾਂ ਮੁੰਡੇ ਵਾਲਿਆਂ ਦਾ ਘਰ ਭਰਤਾ।
ਕਾਰ ਦਿੱਤੀ?
ਕਾਰ ਕੂਰ ਕਾਹਨੂੰ ਦਿੱਤੀ, ਬਸ ਆਪਾਂ ਮੁੰਡੇ ਵਾਲਿਆਂ ਦਾ ਘਰ ਭਰਤਾ।
ਉਹ ਹੋਰ ਕਾਹਦੇ ਨਾਲ ਘਰ ਭਰਤਾ?
ਆਪਾਂ ਭਰਤਾ ਉਲਟੀਆਂ ਕਰ ਕਰ, ਸੁੱਕੀ ਪੀ ਗਏ ਪਤੰਦਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ, ਤਾੜੀਆਂ। ਇਹ ਡਾਕੂ ਥੋੜੀ ਬੇਬੇ ਤੋਂ ਬਹੁਤ ਕੁਝ ਪੁੱਛਦਾ ਹੈ ਜੀ। ਠੀਕ ਹੈ ਜੀ, ਨਾਮ ਕੀ ਹੈ ਤੁਹਾਡਾ ਜੀ?
ਪਰਵਿੰਦਰ।
ਪਰਮਿੰਦਰ ਕੌਰ। ਪਰਮਿੰਦਰ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਲੋਹਾ ਖੇੜੇ ਤੋਂ ਸਰ।
ਲੋਹਾ ਖੇੜੇ ਦੀ ਖਾਸ ਗੱਲ ਕੀ ਲੱਗਦੀ ਹੈ ਜੀ? ਤੁਹਾਡੇ ਪਿੰਡ ਦਾ ਸਰਪੰਚ ਦਾ ਨਾਮ ਬੜਾ ਚੱਲਦਾ, ਜੱਗੀ ਸਰਪੰਚ ਹੈ ਜੀ?
ਹਾਂਜੀ।
ਕੰਮ ਕਾਜ ਸੋਹਣਾ ਕਰਾ ਰਹੇ ਵੀਰਾ ਜੀ?
ਹਾਂਜੀ, ਵਧੀਆ ਚੱਲਦਾ।
ਠੀਕ ਹੈ ਜੀ। ਕੀ ਸੋਚਦੇ ਵੀ ਜੇ ਮੈਂ ਤੁਸੀਂ ਸਰਪੰਚ ਬਣੋ, ਤੁਸੀਂ ਕਰੋਗੇ ਜੀ?
ਅਸੀਂ ਸਰਪੰਚ ਹੀ ਨਹੀਂ ਬਣਨਾ ਜੀ।
ਇਹ ਗੱਲ ਦੱਸਦੇ ਨਹੀਂ ਹੈਗੇ ਸੀ ਹੈਂ ਜੀ। ਅੱਗੇ ਕੀ ਸੋਚਿਆ ਕਿ ਫਿਰ ਕੀ ਬਣਨਾ ਚਾਹੁੰਦੇ ਹੋ ਜੀ?
ਪੁਲਿਸ।
ਪੁਲਿਸ ਲਾਈਨ 'ਚ ਜਾਣਾ ਚਾਹੁੰਦੇ ਹੋ ਜੀ?
ਹਾਂਜੀ।
ਚੰਗੀ ਗੱਲ ਹੈ। ਤੁਸੀਂ ਕੀ ਬਣਨਾ ਚਾਹੁੰਦੇ ਹੋ ਮਹਾਰਾਜ ਜੀ? ਤੁਸੀਂ ਪੁਲਿਸ 'ਚ ਜਾਣਾ। ਕੀ ਸੋਚਿਆ ਪੁਲਿਸ ਜਾ ਕੇ ਕੀ ਕਰਨਾ ਕਰੋਗੇ ਜੀ ਅੱਗੇ ਜੀ? ਵੀ ਤੁਸੀਂ ਪੁਲਿਸ ਵਾਲੇ ਬਣ ਗਏ ਜੀ, ਸਪੋਜ਼ ਕਰੋ ਵੀ ਤੁਸੀਂ ਪੁਲਿਸ ਵਾਲੇ ਬਣ ਗਏ, ਆ ਤੁਹਾਡੀਆਂ ਫਰੈਂਡਾਂ ਆ ਗਈਆਂ ਜੀ, ਚਲਾਨ ਕੱਟੋਗੇ ਤਾਂ ਨਹੀਂ ਕੱਟਦੇ ਜੀ?
ਜਿਹੜੇ ਬੇਬੇ ਨੂੰ ਡਾਕੂ ਨੇ ਕਰਨਾ, ਉਹ ਫੜਨੇ ਨੇ। ਕੱਟਾਂਗੇ ਜੀ।
ਸਿਫਾਰਸ਼ ਸਫੂਰਸ਼ ਲਿਆ ਕੇ ਸੱਚ ਦੱਸੋ ਜੀ।
ਨਹੀਂ ਜੀ।
ਮਾੜੀ ਮੋਟੀ ਦੀ ਕੋਈ ਚੂਰਨ ਭੋਰਾ ਮਾੜਾ ਮੋਟਾ ਜੀ?
ਨਾ ਜੀ, ਨਾ ਨਾ ਜੀ।
ਮਤਲਬ ਤੁਸੀਂ ਸਹੀ ਪੁਲਿਸ ਵਾਲੇ ਬਣੋਗੇ ਜੀ, ਜਿਹੜੇ ਕੰਮ ਕਾਜ ਕਰਿਆ ਕਰਨਗੇ। ਸੋ ਇਦਾਂ ਦੇ ਪੁਲਿਸ ਵਾਲੀ ਕੁੜੀਆਂ ਸਾਨੂੰ ਜ਼ਰੂਰ ਲੋੜ ਹੈ ਜੀ। ਠੀਕ ਹੈ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਹੀਂ।
ਕੋਈ ਮੰਮੀ ਨੂੰ ਜੀ, ਕੋਈ ਡੈਡੀ ਨੂੰ ਜੀ, ਕੋਈ ਉਹ ਪਿਆਰੇ ਪਿਆਰੇ ਡਾਕੂ ਨੂੰ ਕਰ ਦਿਓ ਜੀ।
ਹੈਂ ਜੀ? ਚਲੋ ਠੀਕ ਹੈ, ਲਾਓ ਵੀ ਤਾੜੇ ਕੁੜੀ ਲਈ, ਬਹੁਤ ਸੋਹਣੀ ਗੱਲਬਾਤ। Thank you so much, thank you, God bless you. ਤੇ ਸਾਡੇ ਨਾਲ ਭਰਾ ਆ, ਬਹੁਤ ਸੋਹਣੀ ਦਸਤਾਰ ਆ ਬਈ, ਬਹੁਤ ਸੋਹਣੇ ਲੱਗ ਰਹੇ ਹੋ।
Thank you ਜੀ।
ਨਾਮ ਕੀ ਹੈ ਵੱਡੇ ਵੀਰੇ ਆਪਣਾ?
ਪੰਚਮ ਦਾਸ ਜੀ।
ਕੀ ਬਈ?
ਪੰਚਮ ਦਾਸ ਜੀ।
ਕੋਈ ਜ਼ਿੰਦਗੀ 'ਚ ਕੋਈ ਦੁੱਖ ਦੱਖ ਹੈਗਾ, ਮੈਨੂੰ ਐਂ ਦੱਸ।
ਨਾ ਜੀ।
ਫਿਰ ਕਿਵੇਂ ਇੰਨਾ ਸੈਡ ਕਿਉਂ ਲੱਗਦਾ ਹੈ?
ਨਹੀਂ ਜੀ, ਊਂ ਹੀ ਆ।
ਕੋਈ ਪੜ੍ਹਾਈ ਦਾ ਲੋੜ ਹੋਵੇ ਫਿਰ ਲਿਆ ਕਰ ਨਾ।
ਨਾ ਜੀ। ਕਾਹਦੀ ਲੋੜ ਤਾਂ ਲੈਣੀ ਨਹੀਂ ਹੈਗਾ ਜੀ।
ਨਾਮ ਕੀ ਹੈ ਬਈ ਤੁਹਾਡਾ?
ਪੰਚਮ ਦਾਸ ਜੀ।
ਪੰਚਮਦਾਸ।
ਪੰਚਮ ਦਾਸ ਜੀ।
ਪੰਚਮਦਾਸ ਬਈ ਕਿਹੜੇ ਪਿੰਡ ਤੋਂ?
ਲੌਂਗੋਵਾਲ ਤੋਂ ਜੀ।
ਅੱਛਾ, ਲੌਂਗੋਵਾਲ ਤੋਂ ਹੀ ਹੈ, ਠੀਕ ਹੈ। ਘਰ ਪਰਿਵਾਰ ਕੌਣ ਕੌਣ ਹੈ?
ਘਰੇ ਮੰਮੀ ਡੈਡੀ ਹੈ ਜੀ, ਦੋ ਭੈਣਾਂ ਨੇ ਜੀ।
ਸਟੈਪ ਬਾਈ ਸਟੈਪ ਆਉਣ ਦੇ।
ਮੰਮੀ ਹੈ ਜੀ, ਡੈਡੀ ਹੈ ਜੀ।
ਨਹੀਂ ਨਹੀਂ, ਜਿਹੜਾ ਜਿਵੇਂ ਆਇਆ ਉਹਨੂੰ ਉਵੇਂ ਆਉਣ ਦੇ।
ਹਾਂਜੀ। ਠੀਕ ਹੈ ਜੀ। ਦਾਦੀ ਹੈ ਜੀ, ਚਾਚਾ।
ਪਹਿਲਾਂ ਦਾਦੀ ਆਈ।
ਦਾਦੀ ਹੈ ਜੀ ਘਰੇ ਜੀ। ਹਾਂਜੀ। ਡੈਡੀ ਹੈ ਜੀ।
ਨਹੀਂ, ਸਵਾਲ ਸਮਝਣ ਦੀ ਕੋਸ਼ਿਸ਼ ਕਰ, ਜਿਹੜਾ ਰਿਸ਼ਤਾ ਜਿਵੇਂ ਆਇਆ ਉਹਨੂੰ ਉਵੇਂ ਆਉਣ ਦੇ।
ਹਾਂਜੀ।
ਕਿ ਪਹਿਲਾਂ ਆਇਆ ਮੰਨ ਲਓ ਦਾਦਾ, ਫੇਰ ਆਈ।
ਦਾਦੀ, ਡੈਡੀ ਹੈ ਜੀ, ਮੰਮੀ ਜੀ, ਚਾਚਾ ਗਾ ਜੀ।
ਠੀਕ ਹੈ।
ਦੋ ਭੈਣਾਂ ਨੇ ਛੋਟੀਆਂ ਜੀ, ਛੋਟੀਆਂ ਜੀ।
ਤੂੰ ਕਦੋਂ ਕੁ ਆਇਆ ਹੈ?
ਮੈਂ ਪਹਿਲਾਂ ਆਇਆ ਉਹਨਾਂ ਤੋਂ ਜੀ। ਪਹਿਲਾਂ ਮੈਂ ਆਇਆ ਜੀ, ਫਿਰ ਮੇਰੀਆਂ ਦੋ ਛੋਟੀਆਂ ਭੈਣਾਂ ਜੀ।
ਅੱਛਾ, ਪਹਿਲਾਂ ਤੂੰ ਹੈ।
ਹਾਂਜੀ।
ਭੈਣਾਂ ਨਾਲ ਵਧੀਆ ਬੌਂਡਿੰਗ ਬਣਦੀ ਹੈ?
ਹਾਂਜੀ।
ਵਧੀਆ ਐ ਨਹੀਂ ਹੁੰਦਾ ਵੀ ਯਾਰ ਆਹ ਗੱਲੋਂ ਭੈਣਾਂ ਲੜਦੀਆਂ ਬਹੁਤ ਨੇ ਮੇਰੇ ਨਾਲ?
ਮੈਂ ਲੜਦਾ ਉਹਨਾਂ ਨਾਲ ਜੀ, ਉਹ ਨਹੀਂ ਲੜਦੇ।
ਅੱਛਾ, ਤੂੰ ਲੜਦਾ ਹੈ। ਕਿਉਂ ਲੜਦਾ ਯਾਰ? ਐ ਨਹੀਂ ਹੁੰਦਾ ਵੀ ਛੋਟੀਆਂ ਭੈਣਾਂ ਨੇ ਮੇਰੀਆਂ?
ਜਦੋਂ ਇਹ ਸੁਣਦੀਆਂ ਨਹੀਂ ਹੈਗੀਆਂ, ਗੱਲ ਨਹੀਂ ਸੁਣਦੀਆਂ ਜੀ।
ਤੇਰੇ ਨਾਲੋਂ ਵੱਧ ਪੜ੍ਹਦੇ ਨੇ ਭੈਣਾਂ ਤੇਰੀਆਂ?
ਹਾਂ ਜੀ, ਵੱਧ ਪੜ੍ਹਦੀਆਂ ਨੇ।
ਤੂੰ ਕਿਉਂ ਨਹੀਂ ਪੜ੍ਹਦਾ ਓਏ?
ਦਿਮਾਗ ਨਹੀਂ ਹੈਗਾ ਜੀ ਇੰਨਾ ਜੀ, ਇੰਨਾ ਦਿਮਾਗ ਨਹੀਂ ਚੱਲਦਾ ਜੀ।
ਹੈਂ, ਕਿੱਥੇ ਲਾਉਣਾ ਤੂੰ ਦਿਮਾਗ ਇਹੋ ਜਿਹਾ?
ਕਿਤੇ ਨਹੀਂ ਲੱਗਦਾ ਹੈਗਾ ਜੀ।
ਕੀ ਗੱਲ ਵੀ ਪੜ੍ਹਾਈ 'ਚ ਤੇਰਾ ਇੰਟਰਸਟ ਤੇਰਾ ਕਿਉਂ ਨਹੀਂ ਬਣਦਾ?
ਪਤਾ ਨਹੀਂ।
ਹੁੰਦਾ ਨਹੀਂ ਵੀ ਇੱਕ ਕੰਮ ਨੂੰ ਕਰਕੇ ਮੈਨੂੰ ਸਕੂਨ ਮਿਲਦਾ ਵੀ ਯਾਰ ਆਹ ਕੰਮ 'ਚ ਮੇਰਾ ਬੜਾ ਧਿਆਨ ਲੱਗਦਾ। ਉਨੀ ਕਿਹੜੀ ਗੱਲ ਤਾਂ ਨਾ ਕਹਿ ਦਿਓ ਕਿਤੇ।
ਨਾ ਜੀ।
ਠੀਕ ਹੈ, ਚੱਲ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦਾ ਹੈ?
ਨਾ ਜੀ।
ਚਲੋ ਠੀਕ ਹੈ ਬਈ, ਭਰਾ ਪਹਿਲੀ ਵਾਰ ਬੋਲਿਆ, ਕੌਨਫੀਡੈਂਸ ਵਧੀਆ ਦਿਖਾਇਆ, ਤਾੜੀਆਂ ਨਾਲ ਭਰਾ ਲਈ, ਬਹੁਤ ਸੋਹਣੀ ਗੱਲਬਾਤ ਹੈ। ਇੱਕ ਸੋ ਮਚ ਭਰਾ ਬੋਲਿਆ। ਅੱਜ ਤੁਸੀਂ ਆ ਜਾਓ ਜੀ। ਬੱਲੇ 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 ਬੱਲੇ। ਨਾਮ ਕੀ ਹੈ ਤੁਹਾਡਾ ਜੀ?
ਸਰ, ਮੇਰਾ ਕਮਲਜੀਤ ਕੌਰ।
ਕੰਮ ਦਾ ਕੌਨਫੀਡੈਂਸ ਨਾਲ ਕੁੜੀ ਭਰਪੂਰ ਹੈ, ਇਹ ਗੱਲ ਮੰਨਣ ਵਾਲੀ ਹੈ। ਹਾਂ, ਤੁਹਾਡਾ ਕੀ ਨਾਮ ਹੈ ਜੀ?
ਹਰਮਨਦੀਪ ਕੌਰ।
ਹਰਮਨਜੀਤ ਕੌਰ, ਦੀਪ ਕੌਰ, ਗਲਤੀ ਹੋ ਗਈ ਮਹਾਰਾਜ ਜੀ, ਕੋਈ ਚੱਕਰ।
ਫਿਰ ਤੁਸੀਂ ਗਲਤੀ ਨਾ ਕਰੋ ਨਾ।
ਗੁਰੀ ਹੈਗਾ ਟਾਈਮ ਨਾਲ ਚੱਕ ਲੈ ਬਿਸਤਰੇ ਜੀ, ਇਹ ਨਹੀਂ ਬੋਲਣ ਦਿੰਦੀ। ਠੀਕ ਹੈ ਜੀ, ਠੀਕ ਹੈ। ਨਾਮ ਕੀ ਤੁਹਾਡਾ ਦੁਬਾਰਾ ਦੱਸਿਓ ਜੀ?
ਮੇਰਾ ਕਮਲਜੀਤ।
ਕਮਲਜੀਤ ਕੌਰ। ਕਮਲਜੀਤ ਕੌਰ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਮੈਂ ਨਮੋਲ ਤੋਂ।
ਨੰਬੋਲ ਤੋਂ ਜੀ, ਚੰਗੀ ਗੱਲ ਹੈ। ਸ਼ੌਂਕ ਕੀ ਕੀ ਹੈ ਜੀ?
ਸਰ, ਸਾਰੇ ਸ਼ੌਂਕ ਨੇ।
ਨਹੀਂ, ਤੁਹਾਡੇ ਕੱਲਿਆਂ ਦੇ ਪੁੱਛੇ ਜੀ। ਕੀ ਕੀ ਸ਼ੌਂਕ, ਕੀ ਕੀ ਪਸੰਦ ਲੱਗਦਾ ਤੁਹਾਨੂੰ ਜੀ?
ਬਸ ਜੋ ਪਸੰਦ ਲੱਗਦਾ ਉਹ ਕਰ ਲਈਦਾ। ਜਿਵੇਂ ਡਾਂਸ, ਸਿੰਗਿੰਗ ਸਭ ਕਰ ਲੈਂਦੇ ਆ, ਸ਼ਾਇਰੀ ਵੀ ਕਰ ਲੈਂਦੇ ਆ, ਲਿਖ ਵੀ ਲੈਂਦੇ ਆ, ਪੜ੍ਹ ਵੀ ਲੈਂਦੇ ਆ, ਸਭ ਕੁਝ ਕਰ ਲੈਂਦੇ।
ਹੂੰ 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 ਚੰਗੀ ਗੱਲ। ਕੋਈ ਲਿਖਿਆ ਹੋਇਆ ਆਪਦਾ ਲਿਖਿਆ ਹੋਇਆ ਸੁਣਾਓ ਜੀ ਸਾਨੂੰ। ਇਹ ਪਿੱਛੋਂ ਦੇਖ ਕੇ ਯਾਦ ਆਉਂਦਾ ਜੀ?
ਰਹਿਣ ਦਿਓ ਸਰ।
ਚਲੋ ਕੋਈ ਗਾਣਾ ਗੁਣਾ ਸੁਣਾਉਣਾ ਚਾਹੁੰਦੇ ਹੋ ਜੀ ਕੋਈ?
ਹਾਂਜੀ ਸਰ।
ਹਾਂ, ਉਹ ਸੁਣਾਓ ਜ਼ਰੂਰ, ਕੋਈ ਚੱਕਰ ਨਹੀਂ ਜੀ। ਲਓ ਜੀ, ਇੱਕ
ਸੂਟਾਂ ਵਿੱਚ ਬੰਬ ਲੱਗਾ, ਜੀਨ ਚ ਤੂਫਾਨ ਵੇ, ਮਾਪੇ ਕਹਿੰਦੇ ਪੁੱਤ ਤੇ ਤੂੰ ਜੱਟਾ ਜਾਨ ਜਾਨ ਵੇ, ਵੇ ਤੇਰੇ ਪਿੱਛੇ ਫਿਰਾਂ ਲੜਦੀ ਲੱਡੂ ਮੋੜਿਆ 40 ਦੇ ਆਏ ਸਕਦਾ, ਕਾਲਜ ਮੇਰਾ ਨਾ ਭੁੱਲ ਗਿਆ ਮੈਨੂੰ ਤੇਰੇ ਵਾਲੀ ਤੇਰੇ ਵਾਲੀ ਆਖਦਾ।
ਬਹੁਤ ਵਧੀਆ ਆਵਾਜ਼ ਆ ਭੈਣ ਮੇਰੀ ਇਹ, ਅੱਗੇ ਇਸ ਫੀਲਡ 'ਚ ਜ਼ਰੂਰ ਜਾਈਂ।
Thank you sir.
ਘਰ ਪਰਿਵਾਰ ਕੌਣ ਕੌਣ ਹੈ ਜੀ?
ਸਰ, ਮੇਰੇ ਫਾਦਰ ਨੇ, ਦੋ ਸਿਸਟਰ ਨੇ, ਇੱਕ ਮੈਂ ਆ ਤੇ ਮੰਮਾ।
ਚੰਗੀ ਗੱਲ ਹੈ ਜੀ। ਕਿਹਦੇ ਨਾਲ ਸਭ ਤੋਂ ਵੱਧ ਘਰੇ ਵਧੀਆ ਮੋਹ ਪਿਆਰ ਬਣਿਆ ਹੋਇਆ ਜੀ?
ਮੇਰੇ ਵੱਡੇ ਸਿਸਟਰ ਨਾਲ।
ਤੇ ਮੰਮੀ ਨਾਲ ਹੀ ਵਧੀਆ ਮੋਹ ਪਿਆਰ ਬਣਿਆ ਹੋਇਆ ਜੀ?
ਨਹੀਂ ਸਰ, ਮੰਮੀ ਨਾਲ ਵੀ ਆ, ਬਟ ਉਹਨਾਂ ਨਾਲ ਥੋੜੀ ਜਿਹੀ ਬੌਂਡਿੰਗ ਜ਼ਿਆਦਾ ਆ, ਕਿਉਂਕਿ ਉਹ ਬਹੁਤ ਅੰਡਰਸਟੈਂਡ ਕਰਦੇ ਆ ਹਰ ਇੱਕ ਗੱਲ ਨੂੰ, ਹਰ ਇੱਕ ਫੀਲਿੰਗ ਨੂੰ।
ਹੂੰ ਹੂੰ
ਜੋ ਮੈਂ ਕਹਿਣਾ ਚਾਹੁੰਦੀ ਆ, ਉਹ ਪਹਿਲਾਂ ਹੀ ਸਮਝ ਜਾਂਦੇ ਆ।
ਹੂੰ ਤੋਂ ਮਤਲਬ ਤੁਸੀਂ ਜੋ ਵੀ ਗੱਲ ਕਹਿੰਦੇ ਹੋ ਫੀਲਿੰਗ ਨਾਲ ਕਹਿੰਦੇ ਹੋ ਜੀ, ਹੈਂ?
ਹਾਂਜੀ, ਫੀਲਿੰਗ ਨਾਲ ਹੀ ਕਹੀਦੀ ਆ ਹਰ ਇੱਕ ਗੱਲ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਫਰੈਂਡ ਲਈ ਕੀ ਸੋਚਦੇ ਹੋ ਵੀ ਇਹ ਤੁਹਾਡੀ ਖਾਸ ਫਰੈਂਡ ਹੈ ਜੀ?
ਹਾਂਜੀ।
ਇਹਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਇਹ ਹਰ ਵਕਤ ਮੇਰਾ ਦਿਲ ਲਵਾਈ ਰੱਖਦੀ ਆ, ਹਸਾਉਂਦੀ ਬਥੇਰਾ, ਬੋਲਦੀ ਬਹੁਤ ਆ, ਮੇਰੇ ਨਾਲ ਵਧੀਆ ਬਣਦੀ ਇਹਦੀ।
ਤੁਸੀਂ ਕਿਹੜਾ ਘੱਟ ਬੋਲਦੇ ਨਹੀਂ ਹੈ?
ਹਾਂਜੀ ਸਰ, ਫਿਰ ਬਣਾਉਣੀ ਵੀ ਉਹਦੇ ਨਾਲ ਹੀ ਚਾਹੀਦਾ ਜਿਹੜਾ ਜਦ ਵੱਧ ਬੋਲਦਾ ਹੋਵੇ।
ਸਹੀ ਗੱਲ ਹੈ, ਜਮਾ ਸਹੀ ਗੱਲ ਹੈ ਜੀ। ਮਾੜੀ ਗੱਲ ਆਦੀ ਵੀ ਰਾਹ ਗੱਲੋਂ ਮੈਨੂੰ ਇਰੀਟੇਟ ਬਹੁਤ ਕਰਦੀ ਹੈ ਜੀ ਕੁੜੀ ਇਹ।
ਬਹੁਤ ਮਤਲਬ ਇਹ ਨਾ ਇਹ ਛੋਟੀ ਛੋਟੀ ਗੱਲ ਤੇ ਇਹ ਤੂੰ ਐ ਨਾ ਕਰ ਯਾਰ।
ਅੱਛਾ, ਐਂ ਬਹੁਤ ਕਰਦੀ ਹੈ ਜੀ, ਹੈਂ?
ਹਾਂਜੀ।
ਇਹਦੀ ਖਾਸ ਗੱਲ ਕੀ ਲੱਗਦੀ ਹੈ ਜੀ? ਹਾਂਜੀ ਹਾਂਜੀ, ਦੱਸੋ ਮਹਾਰਾਜ ਜੀ।
ਮਹਾਰਾਜ ਨਹੀਂ ਹੈਗੇ ਜੀ, ਇਹਦਾ ਨਾਮ ਹਰਮਨ ਹੈ।
ਉਹ ਗਲਤੀ ਹੋ ਗਈ ਜੀ। ਇਹ ਬੋਲਦੀ ਹੈਗੀ ਜੀ?
ਬਹੁਤ ਬੋਲਦੀ ਹੈ।
ਇਹ ਤਾਂ ਜਮਾ ਵਾਲਾ ਕੰਮ ਹੈ ਜੀ। ਮੈਂ ਤਾਂ ਇਹ ਕਹਿਣ ਲੱਗੇ ਸੀ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ। ਤੁਹਾਡਾ ਨਾਮ ਕੀ ਹੈ ਜੀ?
ਹਰਮਨਦੀਪ ਕੌਰ।
ਹਰਮਨਦੀਪ ਕੌਰ। ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਲੌਂਗੋਵਾਲ ਤੋਂ ਹੀ ਹਾਂ।
ਅੱਛਾ, ਲੌਂਗੋਵਾਲ ਤੋਂ ਹੀ ਹੋ, ਬਹੁਤ ਚੰਗੀ ਗੱਲ ਹੈ ਜੀ। ਕੀ ਸੋਚਿਆ ਕਿ ਲਾਈਫ ਵਿੱਚ ਕੀ ਕਰਨਾ ਚਾਹੁੰਦੇ ਹੋ ਜੀ?
ielts ਕਰਕੇ ਬਾਹਰ ਜਾਣਾ ਸੋਚਿਆ ਸੀ।
ਓ ਹੋ ਹੋ, ਕੁੜੀ ਬਾਹਰ ਵਾਲੀ ਵੀ ਆ ਗਈ ਹੈ ਜੀ, ਚੰਗੀ ਗੱਲ ਹੈ। ਕਿਹੜੀ ਕੰਟਰੀ ਸੋਚਦੇ ਹੋ ਜੀ?
ਕੈਨੇਡਾ।
ਕੈਨੇਡਾ। ਕੈਨੇਡਾ ਜਾ ਕੀ ਕਰੋਗੇ ਜੀ?
ਕੰਮ ਕਰੂੰਗੀ।
ਕੀ ਕੀ ਕੰਮ ਸੋਚਿਆ ਵੀ ਯਾਰ ਆਹ ਤਾਂ ਕੰਮ ਕਰਨੇ ਹੀ ਕਰਨੇ ਆ ਜੀ?
ਜਿਹੜਾ ਉੱਥੇ ਮਿਲਿਆ ਉੱਥੇ ਕਰ ਲਓ।
ਮੈਂ ਵੀ ਜਿਹੜਾ ਮਿਲਿਆ ਉਹੀ ਕਰ ਲੂੰ।
ਐਂ ਤਾਂ ਤੁਹਾਨੂੰ ਭੱਠੇ ਤੇ ਲਵਾ ਦਨੇ ਅਸੀਂ ਜੀ। ਇੱਕ ਹੁੰਦਾ ਨਹੀਂ ਵੀ ਯਾਰ ਮੈਂ ਆਹ ਸਕਿੱਲ ਸਿੱਖ ਕੇ ਜਾਣਾ ਚਾਹੁੰਦੀ ਵੀ ਮੈਂ ਆਹ ਚੀਜ਼ ਉੱਤੇ ਕਰਾਂ ਜੀ। ਇੱਕ ਤਾਂ ਚਲੋ ਹੁੰਦਾ ਵੀ ਲੇਬਰ ਦਾ ਕੰਮ ਹੋਵੇ, ਇੱਕ ਆਪਦੇ ਆਪ ਦੀ ਸਕਿੱਲ ਹੁੰਦੀ ਹੈ ਜੀ ਵੀ ਆਹ ਤਾਂ ਸਕਿੱਲ।
ਵੀ ਕੋਈ ਫੈਸ਼ਨ ਡਿਜ਼ਾਇਨਰ ਦਾ ਕਰਕੇ ਜਾਵਾਂ ਇੱਥੋਂ ਤੇ ਉੱਥੇ ਵੀ ਉਹੀ ਕਰਾਂ।
ਤੁਸੀਂ ਕੀ ਸੋਚਿਆ ਜੀ?
ਮੈਨੂੰ ਤਾਂ ਸਰ ਮੇਰੀ ਸਿਸਟਰ ਬਾਰੇ ਗਏ ਹੋਏ ਨੇ, ਮੈਂ ਤਾਂ ਸਪਾਂਸ ਵੀਜ਼ਾ ਲਾ ਕੇ ਘੁੰਮ ਕੇ ਹੀ ਆਉਣਾ।
ਹਾਂ, ਐਂ ਫਿਰਦੀ ਹੂੰ ਉੱਥੇ।
ਹਾਂਜੀ।
ਚੰਗੀ ਗੱਲ ਹੈ, ਚੰਗੀ ਗੱਲ ਹੈ, ਬਹੁਤ ਵਧੀਆ। ਕੋਈ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਆਪਦੀ ਭੈਣ ਨੂੰ ਜਿਹੜੀ ਬਾਹਰ ਗਈ ਹੋਈ ਹੈ ਜੀ?
ਨਹੀਂ, ਬਸ ਮਿਸ you.
ਯਾਦ ਕਰਦੇ ਹੁੰਦੇ ਉਹਨੂੰ ਹੈ ਜੀ?
ਹਾਂਜੀ।
ਕਿੰਨੀ ਕੁ ਯਾਦ ਆਉਂਦੀ ਹੈ ਜੀ?
ਬਹੁਤ ਜ਼ਿਆਦਾ ਆਉਂਦੀ ਹੈਗੀ।
ਕਦੇ ਕੋਈ ਡਿਮਾਂਡ ਰੱਖੀ ਹੈ ਉਹਨਾਂ ਨੂੰ ਜੀ?
ਬਹੁਤ ਡਿਮਾਂਡਾਂ ਬਹੁਤ ਨੇ।
ਪੂਰੀਆਂ ਕਰਦੇ ਆ ਜੀ?
ਹਾਂਜੀ, ਕਰਦੇ ਆ।
ਅੱਛਾ, ਉਸੇ ਨਾਲ ਤੁਹਾਡਾ ਵਧੀਆ ਮੋਹ ਪਿਆਰ ਬਣਿਆ ਹੋਇਆ ਜੀ?
ਨਹੀਂ, ਇੰਜ ਨਹੀਂ ਸਰ, ਮਤਲਬ ਭੈਣ ਭਾਈਆਂ 'ਚ ਪਿਆਰ ਨਾ ਇਸ ਤਰ੍ਹਾਂ ਦਾ ਹੁੰਦਾਗਾ ਵੀ ਕਦੇ ਲੜ ਪਏ, ਕਦੇ ਬੋਲ ਪਏ, ਇਹੀ ਭੈਣ ਭਾਈਆਂ ਦਾ ਪਿਆਰ ਹੈਗਾ।
ਹਾਂ। ਬਹੁਤ ਸੋਹਣੀ ਗੱਲ ਆ, ਤਾੜੀ ਲਾਓ ਵੀ ਇਸ ਗੱਲ ਲਈ ਯਾਰ। Thank you so much ਭੈਣ ਮੇਰੇ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਜੀ ਤੁਸੀਂ ਭਾਈ?
ਨਹੀਂ ਬਸ।
ਹੈਂ, ਬਹੁਤ ਬਹੁਤ ਸ਼ੁਕਰੀਆ, thank you so. ਬੜਾ ਇੱਕ ਸੋਹਣਾ ਕੁੜੀ ਸੁਨੇਹਾ ਵੀ ਦੇ ਕੇ ਵੀ ਭੈਣ ਭਾਈ ਉਹੀ ਹੁੰਦੇ ਜਿੰਨਾ ਚ ਨਾ ਲੜਾਈ ਝਗੜਾ ਹੁੰਦਾ ਹੁੰਦਾ। ਤੇ ਇੱਧਰ ਆਪਾਂ ਬਾਈਆਂ ਨੂੰ ਵੀ ਆਪਾਂ ਜ਼ਰੂਰ ਬੁਲਾ ਲਈਏ। ਤੇ ਅੱਜ ਵੱਡੀ ਵੀਰੇ ਤੁਸੀਂ ਸਰਦਾਰ ਸਾਹਿਬ ਆ ਜਾਓਗੇ, ਆਜੋ ਜੀ। ਬਹੁਤ ਸੋਹਣੀ ਲੋਕਾਂ ਬਈ, ਬਹੁਤ ਸੋਹਣੇ ਲੱਗ ਰਹੇ ਹੋ।
Thank you ਵੀਰੇ।
ਨਾਮ ਕੀ ਹੈ ਬਾਈ?
ਖੁਸ਼ਹਾਲ ਸਿੰਘ।
ਖੁਸ਼ਹਾਲ ਬਾਈ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਹੈ?
ਬਡਰੁੱਖਾਂ ਤੋਂ ਵੀਰੇ।
ਖੁਸ਼ਹਾਲ ਬਾਈ ਨੇ ਕੀ ਸੋਚਿਆ ਵੀ ਕੀ ਕਰਨਾ ਲਾਈਫ 'ਚ?
ਬਸ ਕੁਛ ਨਹੀਂ ਕਰਨਾ।
ਘਰ ਦੇ ਕੀ ਸੋਚਦਾ ਮੁੰਡਾ ਕੀ ਕਰੇ?
ਘਰ ਦੇ ਤਾਂ ਬਹੁਤ ਕੁਝ ਸੋਚਦੇ ਨੇ।
ਫਿਰ ਮੁੰਡਾ ਕੀ ਸੋਚਦਾ ਹੋਣਾ?
ਮੁੰਡਾ ਤਾਂ ਕੁਛ ਨਹੀਂ ਸੋਚਦਾ ਯਾਰ।
ਕੀ ਗੱਲ ਕਿਆ ਯਾਰ, ਕਦੇ ਕੋਈ ਸੋਚਿਆ ਨਹੀਂ ਵੀ ਯਾਰ ਆਹ ਤਾਂ ਜੀ ਪੱਕਾ ਲਾਈਫ 'ਚ ਕਰੀਏ, ਜ਼ਰੂਰੀ ਹੈ?
ਕੋਈ ਨਾ ਕਰਾਂਗੇ, ਐਂ ਤਾਂ ਹੈਗੇ ਨੇ ਸ਼ੌਂਕ ਥੋੜੇ ਮੋਟੇ।
ਹਾਂ, ਕੀ ਸ਼ੌਂਕ ਕੀ ਰੱਖਿਆ?
ਸ਼ੌਂਕ ਤਾਂ ਕੁਛ ਨਹੀਂ, ਘੋੜਿਆਂ ਘੂੜਿਆਂ ਦਾ ਸ਼ੌਂਕ ਹੈ।
ਹਾਂ, ਚੰਗੀ ਗੱਲ ਹੈ, ਚੰਗੀ ਗੱਲ ਹੈ ਬਈ।
ਹਾਂ।
ਵਾਹ, ਐ ਚੰਗੀਆਂ ਐਨਕਾਂ ਉਨਕਾਂ ਲਾਈਆਂ ਨੇ, ਪੂਰੀ ਲੁੱਕ 'ਚ ਹੈ ਮੁੰਡਾ, ਬੜਾ ਸੋਹਣਾ ਲੱਗਦਾ ਮੇਰਾ ਭਰਾ।
ਹੋਰ thank you ਬਾਈ।
ਐਨਕਾਂ ਕਿਉਂ ਲਾਈਆਂ ਨੇ?
ਐਨਕਾਂ ਤਾਂ ਬਸ ਉਹੀ ਲਾ ਲਈਆਂ ਸ਼ੌਂਕ ਵਜੋਂ।
ਹੈ ਸ਼ੌਂਕ ਨੂੰ ਲਾਉਣਾ, ਚੰਗੀ ਗੱਲ ਹੈ, ਬਹੁਤ ਸੋਹਣਾ ਲੱਗ ਰਿਹਾ।
Thank you ਬਾਈ।
ਕਿਹੜੇ ਪਿੰਡ ਤੋਂ ਬਈ?
ਨਮੋਲ ਤੋਂ ਆ ਬਾਈ।
ਨੰਬੋਲ ਤੋਂ। ਬਾਈ ਕੀ ਸੋਚਦੇ ਹੋ, ਕਿਉਂ ਵੀ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਕੋਈ ਗੱਲ ਪਰ ਸਫਲ ਨਹੀਂ ਹੋ ਰਿਹਾ,
ਕਿਸਮਤ ਮਾੜੀ ਹੈ ਤੇਰੀ।
ਕਿਸਮਤ ਮਾੜੀ ਹੈ,
ਕੀ ਗੱਲ ਹੈ ਯਾਰ, ਕਿਸਮਤ ਮਾੜੀ ਤੇਰੀ ਕਿਉਂ ਹੈ, ਤੈਨੂੰ ਕਿਉਂ ਲੱਗਦਾ?
ਪਤਾ ਹੀ ਨਹੀਂ ਲੱਗਦਾ ਕੁਛ,
ਪਾਪ ਪੂਪ ਕਿੰਨੇ ਕਰਦਾ ਕਿ ਪਾਪ ਹੀ ਬੇਅੰਤ ਕਰਦਾ?
ਪਤਾ ਹੀ ਨਹੀਂ ਲੱਗਦਾ ਕੁਛ, ਪਾਪ ਤਾਂ ਛੱਡੀ ਨਹੀਂ ਕੋਈ।
ਲੋਕਾਂ ਦਾ ਪਾਪਾਂ ਦਾ ਘੜਾ ਭਰਿਆ ਹੁੰਦਾ ਤਾਂ ਤੌੜਾ ਤੂੜਾ ਟੋਬੇ ਟੋਬੇ ਸਾਰੇ ਫੁੱਲ ਹੋਏ ਹੋਏ ਨੇ,
ਖਤਮ ਹੀ ਹੈ ਕਹਾਣੀ ਸਾਰੀ ਬਸ।
ਸਾਰੀ ਖਤਮ ਹੀ ਹੈ। ਕਦੇ ਕੋਈ ਪੁੰਨ ਪੰਨ ਕਰਨ ਬਾਰੇ ਸੋਚਿਆ ਵੀ ਯਾਰ ਹੁਣ ਤਾਂ ਚੀਜ਼ਾਂ ਪੁੰਨ, ਆਹ ਚੀਜ਼ ਦਾ ਪੁੰਨ ਕਰਿਆ ਕਰਾਂਗੇ?
ਰੋਜ਼ ਬਈ ਰੋਜ਼
ਪੁੰਨ ਕਦੇ ਬਾਪੂ ਤੋਂ ਗੁੱਟ ਵਗੈਰਾ ਪਈ ਹੈ?
ਵਾਧੂ ਬਈ ਵਾਧੂ, ਹੁਣ ਵੀ ਪੈਂਦੀ ਹੈ, ਹੁਣ ਵੀ ਪੈਂਦੀ ਹੈ।
ਹੁਣ ਵੀ ਪੈਂਦੀ ਹੈ। ਠੀਕ ਹੈ, ਕਿਹੜੀ ਕੋਲੋਂ ਜ਼ਿਆਦਾਤਰ ਤੇਰੇ ਗੁੱਟ ਪੈਂਦੀ ਵੀ ਕੱਲ ਗੱਲ ਨਹੀਂ ਮੰਨਦਾ ਤੂੰ?
ਇੱਕ ਤਾਂ ਐਂ ਵੀ ਜਦੋਂ ਕੋਈ ਕੰਮ ਕਰ ਕਹਿੰਦੇ ਨੇ ਕਰਕੇ, ਐ ਨੀ ਪਤਾ ਕੰਮ ਕਰੀ ਕਰ ਦਈਏ ਫਿਰ ਵੀ ਛਿੱਤਰ ਪੈਂਦੇ ਨੇ, ਜੇ ਨਾ ਕਰੀਏ ਐ ਨੀ ਪਤਾ ਫਿਰ ਵੀ ਪੈ ਜਾਣ।
ਕਹਿਣ ਦਾ ਬਾਬਾ ਛਿੱਤਰ ਤਾਂ ਤੂੰ ਖਾਣਾ ਹੀ ਖਾਣਾ ਹੈ।
ਹਾਂ ਨਹੀਂ, ਉਹਦਾ ਪੱਕੀ ਰੂਟੀਨ ਹੈ।
ਡੰਗਰ ਪਸ਼ੂ ਹੈਗਾ ਬਈ ਘਰੇ?
ਹਾਂ ਹਾਂ ਬਈ ਹਾਂ, ਡੰਗਰ ਪਸ਼ੂ ਬਈ 4-5 ਮੱਝਾਂ ਨੇ ਗਿਆ, ਬਾਕੀ ਕੱਟੀਆਂ ਪਾ ਰੱਖੀਆਂ ਨੇ 6-7, ਦੋ ਬੱਸੀਆਂ ਨੇ ਗਿਆ, ਡੰਗਰ ਪੂਰੇ ਨੇਗੇ।
ਕਿੰਨੇ ਡੰਗਰ ਪਸ਼ੂ ਹੈ? ਹਾਂ ਹਾਂ,
ਡੰਗਰ ਹੈਗੇ 1500।
ਡੰਗਰ ਗਣਾ ਸਾਰੀਆਂ ਗਣਾ ਵੀ ਕਿਹੜੀ ਕਿਹਦੀ ਕੁੜੀ ਕਾੜੀ ਆ, ਸਾਰੀਆਂ ਆਉਣਗੀਆਂ।
ਦੋ ਤਾਂ ਬੈੜੀਆਂ ਨੇਗੀਆਂ,
ਦੋ ਬੈੜੀਆਂ ਹੋ ਗਈਆਂ,
5 ਮੈਸਾਂ ਨੇਗੀਆਂ
ਪੰਜ ਮੈਸਾਂ ਹੋ ਗਈਆਂ,
ਤੇ ਬਾਕੀ 4-5 ਕੱਟੀਆਂ ਪਾਲ ਰੱਖੀਆਂ ਨੇ, ਇੱਕ ਕੱਟਾ ਹੈਗਾ।
ਇੱਕ ਕੱਟਾ ਹੈਗਾ। ਜਿਹੜੀਆਂ ਚਾਰ ਪੰਜ ਕੱਟੀਆਂ ਨੇ ਉਹ ਕਿਹਦੀਆਂ ਕਿਹਦੀਆਂ ਨੇਗੀਆਂ ਉਹਨਾਂ ਚੋਂ?
ਉਹ ਜਿਹੜੀਆਂ 5 ਮੈਸਾਂ ਨੇ ਗਿਆ ਉਹਨਾਂ ਦੇ ਨੇ ਇੱਕ ਦੀ ਮਰ ਗਈ ਸੀਗੀ।
ਇੱਕ ਦੀ ਮਰ ਗਈ ਸੀਗੀ। ਕਿਸ ਨਾਲ ਆਇਆ ਹੁੰਦਾ ਵੀ ਯਾਰ ਆਪਣਾ ਪਤਾ ਕਿ ਆਪਣੇ ਪਿੰਡਾਂ ਜ਼ਿਆਦਾਤਰ ਕਹਿੰਦੇ ਨਾ ਆਪਣੇ ਪਸ਼ੂ ਨਾਲ ਬੜਾ ਮੋਹ ਪਿਆਰ ਪਿਆ ਹੁੰਦਾ ਹੈਗਾ।
ਹਾਂ ਬਈ ਹਾਂ,
ਕਿਹਦੇ ਨਾਲ ਤੇਰਾ ਵੱਧ ਤੋਂ ਵੱਧ ਮੋਹ ਪਿਆਰ ਬਣਿਆ ਹੋਇਆ ਹੈ?
ਡੰਗਰਾਂ ਨਾਲ ਬਈ ਆਇਆ ਹੈਗਾ। ਆਪਣੀ ਇੱਕ ਮੈਂਸ ਹੈਗੀ ਵਧੀਆ, ਕੁੰਡੇ ਸਿੰਗ ਨੇ ਕਿ ਹੈਗੀ ਆ ਉਹ, ਮੈਨੂੰ ਲੱਗਦਾ 2.5-3 ਲੱਖ ਦੀ ਮੈਂਸ ਹੈਗੀ ਪੂਰਾ।
ਠੀਕ ਹੈ, ਨਾਮ ਰੱਖਿਆ ਹੋਇਆ ਉਹਦਾ?
ਨਾਮ ਤਾਂ ਬਈ ਬਸ ਇੱਕ ਗੁੱਡੋ ਹੀ ਕਹਿ ਦਿੰਦੇ ਆ।
ਠੀਕ ਹੈ, ਉਹਨਾਂ ਤੇਰਾ ਵਧੀਆ ਮੋਹ ਪਿਆਰ ਬਣਿਆ ਹੋਇਆ ਹੈ।
ਹਾਂ ਵਧੀਆ ਵਧੀਆ ਬਈ।
ਕਦੇ ਜਦੋਂ ਪਾਣੀ ਧਾਣੀ ਪਿਆਉਣਾ, ਕਦੇ ਉਹਨੂੰ ਹੁੰਦਾ ਨਹੀਂ ਵੀ ਆਪਾਂ ਪਸ਼ੂ ਨੂੰ ਐਂ ਜੇ ਕਰਦੇ ਵੀ ਪਾਣੀ ਪਿਆਉਣ ਵੇਲੇ ਐਂ ਕਰਦੇ ਹੁੰਦੇ ਆ, ਕਿਵੇਂ ਕਰਦਾ ਹੁੰਦਾ?
ਹਾਂ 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 ਜੀ ਹਾਂ, ਬਸ ਜੱਫੀ ਪਾ ਲਈਦੀ ਆ ਬਈ ਕਈ ਵਾਰ, ਮੋਹ ਵਾਲਾ ਕਰਦੀ ਆ,
ਆਇਆ ਤੇਰਾ ਮੋਹ ਕਰਦੀ ਆ ਉਹ, ਤੂੰ ਵੀ ਮੋਹ ਕਰਦਾ ਹੈ।
ਮੋਹ ਬਹੁਤ ਕਰਦੀ ਆ। ਹਾਂ ਬਈ ਹਾਂ ਬਈ, ਰਿੰਗਣ ਲੱਗ ਜਾਂਦੇ ਜਦੋਂ ਆਪਾਂ ਹੁਣ ਕਾਲਜੋਂ ਜਾਊਂਗਾ ਰਿੰਗੂਗੀ।
ਜਦੋਂ ਆਉਂਦਾ ਨਾ ਤੇਰੇ ਵੱਲ ਦੇਖਦੀ ਹੁੰਦੀ ਆ ਉਹ? ਹਾਂ। ਅੱਛਾ, ਮੈਂ ਥੋੜੀ ਤੇਰੇ ਵੱਲ ਦੇਖਦੀ ਐ, ਫਿਰ ਤੂੰ ਵੀ ਦੇਖਦਾ ਨਾ ਉਹਦੇ ਵੱਲ,
ਹਾਂ ਹਾਂ ਹਾਂ, ਫਿਰ ਦੇਖਣਾ ਪੈਂਦਾ ਹੈਗਾ ਜਦੋਂ ਹੁਣ ਜਾਂਦੇ ਆ ਯਾਰ, ਹੁਣ ਜਦੋਂ ਜਾਂਦੇ ਹੈਗੇ ਪਹਿਲਾਂ ਡੰਗਰ ਹੀ ਖੜੇ ਹੁੰਦੇ ਨੇਗੇ, ਘਰੋਂ ਵੜਦੇ ਆ ਪਹਿਲਾਂ ਡੰਗਰਾਂ ਵੱਲੀ ਧਿਆਨ ਜਾਂਦਾ ਹੈਗਾ।
ਕੀ ਸੋਚਦਾ ਫਿਰ? ਹਾਂ ਐਨਕ ਤਾਂ ਹੀ ਲਾਉਂਦਾ ਸੀ, ਮੱਝ ਦੀ ਅੱਖ ਚ ਅੱਖ ਨਾ ਪੈ ਕੋਈ ਸੁਨੇਹਾ, ਕੋਈ ਗੱਲਬਾਤ ਕੋਈ ਦੱਸਣਾ ਚਾਹੁੰਦੇ ਹੋ ਕਿਸੇ ਨੂੰ?
ਸੁਨੇਹਾ ਤਾਂ ਬਈ ਆਏ ਆਪਾਂ ਭਾਈ ਮਨੀ ਸਿੰਘ ਖਾਲਸਾ ਕਾਲਜ 'ਚ ਪੜ੍ਹਦੇ ਆਂਗੇ। ਆਪਾਂ ਨੂੰ ਉਰੇ ਵਧੀਆ ਟੀਚਰ ਨੇ, ਵਧੀਆ ਸਟਾਫ ਆ, ਸਾਰਾ ਕੁਝ ਵਧੀਆ ਮਿਲਦਾ ਗਾ ਪੂਰਾ, ਪੜ੍ਹਾਉਂਦੇ ਵਧੀਆ ਨੇਗੇ। ਮੈਂ ਕਹਿਣਾ ਵੀ ਜਿਹੜੇ ਜਵਾਕ ਕਹਿੰਦੇ ਨੇ ਵੀ ਹਾਂ ਕਾਲਜ 'ਚ ਲੱਗਣਾ ਗਾ, ਉਹ ਉਰੇ ਲੱਗ ਸਕਦਾ ਗਾ।
ਕਿਆ ਬਾਤ, ਆਪਣੇ ਕਾਲਜ ਲਈ ਜ਼ਰੂਰ ਤਾੜੀ ਲਾਓ ਪਲੀਜ਼।
ਕਾਲਜ 'ਚ ਲੱਗ ਸਕਦਾ।
ਹੋਰ ਕੋਈ ਗੱਲਬਾਤ ਬਾਈ?
ਗੱਲਬਾਤ ਬਾਈ ਪੁੱਛ ਲੈ ਜਿਹੜੀ ਪੁੱਛੇਂਗੇ ਦੱਸੀ ਜਾਊਂ।
ਕੀ ਤੋਂ ਵਧੀਆ ਪੜ੍ਹਨਾ ਵਧੀਆ ਲੱਗਦਾ ਜ਼ਿਆਦਾਤਰ?
ਪੜ੍ਹਨਾ ਇੱਕ ਹੈਗੇ ਨੇ ਟੀਚਰ ਅੰਗਰੇਜ਼ੀ ਵਾਲੇ ਮੈਡਮ ਪਰਮਜੀਤ ਮੈਡਮ, ਇਹਨਾਂ ਦਾ ਲੈਕਚਰ ਡੇਲੀ ਲਾਉਣਾ, ਦੂਜੇ ਚਾਹੀਦੇ ਅਸੀਂ ਬੰਕ ਮਾਰ ਦਈਏ।
ਠੀਕ ਹੈ, ਮਤਲਬ ਇੰਗਲਿਸ਼ ਨਾਲ ਤੇਰਾ ਵਧੀਆ ਮੋਹ ਪਿਆਰ ਬਣਿਆ ਹੋਇਆ ਹੈ।
ਹਾਂ ਬਾਈ।
ਚੱਲ ਗੱਲਬਾਤ ਫਿਰ ਆਪਾਂ ਇੰਗਲਿਸ਼ ਹੀ ਕਰਦੇ ਹਾਂ।
ਉਹ ਤਾਂ ਇੰਗਲਿਸ਼ ਆਪਣੀ ਵੀਕ ਹੀ ਹੈ ਬਾਈ, ਪੰਜਾਬੀ 'ਚ ਜਿਵੇਂ ਮਰਜ਼ੀ ਕਰ ਲਾ।
ਇੰਗਲਿਸ਼ 'ਚ ਕਿਵੇਂ ਮੰਨਦੇ ਵੀ ਇੱਕ ਤਾਂ ਹੁੰਦਾ ਹੱਥ, ਆਪਾਂ ਕਹਿੰਦੇ ਹੱਥ ਟਾਈਟ ਹੈ, ਇੱਕ ਹੁੰਦਾ ਵੀ ਹੱਥ ਹੈ ਹੀ ਨਹੀਂ।
ਆਪਣਾ ਤਾਂ ਬਈ ਖਤਮ ਹੀ ਹੈ, ਅੰਗਰੇਜ਼ੀ ਵਾਲਾ ਦਾ ਖਤਮ ਆ, ਬਸ ਇੱਕ ਲੈਕਚਰ ਲਾ ਲੈਂਦੇ ਆ।
ਠੀਕ ਹੈ, ਠੀਕ ਹੈ ਬਈ, ਲਾਓ ਬਈ ਭਰਾ ਲਈ ਤਾੜੀ, ਬਹੁਤ ਸੋਹਣੀ ਗੱਲਬਾਤ, thank you, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸੋ ਹਾਂਜੀ ਮਿੱਤਰੋ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਲੌਂਗੋਵਾਲ ਵਿੱਚ ਮੈਂ ਦੱਸੋ ਇੱਥੇ ਦੇ ਜਿਹੜੇ ਟੀਚਰ ਸਾਹਿਬਾਨ ਨੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸੋ ਮੈਂ ਫਸਟ ਆਫ ਆਲ ਤੁਹਾਨੂੰ ਇਹੀ ਗੱਲ ਕਹਿੰਦਾ ਨਹੀਂ, ਮੈਂ ਜਦੋਂ ਆਇਆ ਸੀਗਾ ਮੇਰੇ ਮਨ 'ਚ ਕਿਤੇ ਨਾ ਕਿਤੇ ਆ ਕਿ ਯਾਰ ਵੀ ਪਤਾ ਨਹੀਂ ਪਿੰਡ ਦਾ ਵੀ ਚਲੋ ਆਪਣੇ ਪਿੰਡ 'ਚ ਖੁਸ਼ੀ ਬਹੁਤ ਹੁੰਦੀ ਹੈ, ਪਰ ਇੱਕ ਡਰ ਵੀ ਹੁੰਦਾ ਵੀ ਯਾਰ ਪਿੰਡ ਦੇ ਬੱਚੇ ਹੋਣਗੇ ਵੀ ਕਿਵੇਂ ਆ, ਕੋਈ ਬੱਚਾ ਪਰਫਾਰਮੈਂਸ ਦਊਗਾ ਜਾਂ ਨਹੀਂ ਦਊਗਾ। ਜਿੰਨੀ ਮੈਂ ਹੋਪ ਲਾ ਕੇ ਆਇਆ ਸੀ ਉਸ ਤੋਂ ਵਧੀਆ ਸ਼ੂਟ ਹੋਇਆ। ਸੋ ਜ਼ੋਰਦਾਰ ਤਾੜੀ ਪਹਿਲਾਂ ਇੱਕ ਆਪਣੇ ਲਈ ਆਪਾਂ ਜ਼ਰੂਰ ਲਾ ਲਈਏ। ਇੱਥੇ ਮੈਮ ਜੇ ਆਪਾਂ ਕੋਰਸ ਦੀ ਗੱਲਬਾਤ ਕਰੀਏ, ਕਿਹੜੇ ਕਿਹੜੇ ਆਪਾਂ ਕੋਰਸ ਪ੍ਰੋਵਾਈਡ ਕਰਦੇ ਹਾਂ ਜੀ?
ਸਰ ਇੱਥੇ BCA ਹੈ, BCom ਹੈ ਐਂਡ BA ਹੈ। BA ma'am ਕਿੰਨੇ ਡਿਸਪਲਿਨਸ ਦੇ ਵਿੱਚ ਹੈ, ਕਿੰਨੇ ਸਬਜੈਕਟਸ ਦੇ ਵਿੱਚ?
ਮੈਮ ਆਲਮੋਸਟ ਸਾਰੇ ਸਬਜੈਕਟ ਹੀ ਪੜ੍ਹਾਏ ਜਾਂਦੇ ਨੇ ਇੱਥੇ, ਤੇ ਪਲੱਸ 1 ਤੇ ਪਲੱਸ 2 ਵੀ ਹੈ ਸਾਡੇ ਕੋਲ, ਪਲੱਸ 1 ਕਮਰਸ ਆਰਟਸ ਦੇ ਵਿੱਚ।
ਇਹ ਕਿਵੇਂ ਟੈਲੈਂਟ ਬੱਚੇ ਦੇ ਨਾਲ ਕਿਵੇਂ ਨਿਚੋੜ ਨਿਚੋੜ ਭਰ ਦਿੰਦੇ ਤੁਸੀਂ, ਹੈਂ ਜੀ?
ਨਹੀਂ, ਸਾਡੀ ਕੋਸ਼ਿਸ਼ ਇਹੀ ਰਹਿੰਦੀ ਵੀ ਜਿਵੇਂ ਇਹ ਜਿਹੜਾ ਏਰੀਆ ਕਹਿੰਦੇ ਆ ਨਾ ਕਿ ਬੈਕਵਰਡ ਏਰੀਆ ਗਿਣਿਆ ਜਾਂਦਾ, ਸਾਨੂੰ ਇਹ ਹੁੰਦਾ ਵੀ ਇਹਨਾਂ ਪਿੰਡਾਂ ਚੋਂ ਬੱਚਿਆਂ ਨੂੰ ਅਸੀਂ ਚੱਕ ਕੇ ਇਹਨਾਂ ਨੂੰ ਪਾਲਿਸ਼ ਕਰਕੇ ਵਧੀਆ ਜਗ੍ਹਾ ਤੇ ਲੈ ਕੇ ਜਾਈਏ, ਸਾਡੇ ਕਾਲਜ ਦਾ ਵੀ ਨਾਮ ਰੌਸ਼ਨ ਹੋਵੇ ਤੇ ਇਸ ਏਰੀਏ ਦਾ ਵੀ ਹੋਵੇ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਹੈ ਜੀ।
ਤੇ ਸਰ ਤੁਸੀਂ ਵੀ ਅੱਜ ਦੇਖਿਆ ਜਿਵੇਂ ਬੱਚਿਆਂ 'ਚ ਬਹੁਤ ਟੈਲੈਂਟ ਸੀਗਾ ਕਿ ਇੱਕ ਸੰਗਰੂਰ ਇਲਾਕੇ ਦੀ ਨਾ ਇੱਕ ਬਹੁਤ ਵੱਡੀ ਇੱਕ ਟੈਗ ਲਾਈਨ ਹੈ, ਸਾਡਾ ਜ਼ਿਲ੍ਹਾ ਸੰਗਰੂਰ ਸਾਡਾ ਕੀ ਹੈ ਕਸੂਰ। ਤਾਂ ਮੈਨੂੰ ਲੱਗਦਾ ਕਿ ਹੁਣ ਸੰਗਰੂਰ ਜ਼ਿਲ੍ਹੇ 'ਚ ਉਹ ਗੱਲ ਹੈ ਨਹੀਂ ਕਿ ਆਪਾਂ ਕਹੀਏ ਮੇਰਾ ਕੀ ਹੈ ਕਸੂਰ, rather we should feel proud that we belong to Sangrur district. So I think we should have a huge round of clap for ourselves that we belong to such a great area.
ਬਿਲਕੁਲ ਬਿਲਕੁਲ। ਸੋ ਹੁਣ ਜਿੱਥੇ ਤੇ ਆਪਾਂ ਕਹਿੰਦੇ ਵੀ ਸੰਗਰੂਰ ਵਾਲੇ ਛਾ ਗਏ ਨਾ, ਉਹ ਤਾਂ ਬਹੁਤ ਵੱਡੇ ਪੱਧਰ ਤੇ ਛਾਉਣ ਲੱਗ ਗਏ ਸੀ ਹੁਣ ਤਾਂ, ਠੀਕ ਹੈ ਜੀ।
ਹਾਂਜੀ, exactly,
ਤੁਸੀਂ ਕੋਈ ਗੱਲਬਾਤ ਕੋਈ ਸਟੂਡੈਂਟਸ ਨੂੰ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਮਨ 'ਚ ਵੀ ਹੁਣ ਨਵੇਂ ਸਟੂਡੈਂਟ ਅੱਗੇ ਆਉਣਗੇ, ਹਨਾ ਜੀ, ਕਿਸੇ ਵੀ ਕੋਰਸ ਦੇ ਲਈ ਆਪਾਂ ਮਤਲਬ ਕੋਈ ਗੱਲਬਾਤ ਜੀ?
ਮੇਰਾ ਇਹੀ ਇੱਕ ਬੱਚਿਆਂ ਨੂੰ always I try to say and motivate them ਕਿ ਬੇਟਾ you should be focused and you should be determined towards your goals.
ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਆਪਦਾ ਏਮ ਨਾ ਚੇਂਜ ਕਰੋ। ਕੋਈ ਮਜਬੂਰੀ ਹੈ, that is something different, but ਤੁਸੀਂ ਆਪਣੇ ਗੋਲਸ ਨੂੰ ਇੱਕ ਆਪਣੇ ਜਿਵੇਂ ਅਰਜੁਨ ਨੇ ਇੱਕ ਨਿਸ਼ਾਨਾ ਰੱਖਿਆ ਸੀ ਕਿ ਉਹਦੀ ਅੱਖ ਤੇ ਹੀ ਤੀਰ ਲਾਇਆ ਸੀਗਾ, ਕਿ you should have a clear aim in your life, what you want to do, and you should be focused towards that, ਕਿ ਜੋ ਵੀ ਤੁਹਾਡੀਆਂ ਲਾਈਫ ਦੇ ਵਿੱਚ ਡਿਸਟਰੈਕਸ਼ਨਸ ਨੇ, ਉਹਨਾਂ ਤੋਂ ਕੋਸ਼ਿਸ਼ ਕਰੋ ਦੂਰ ਰਹਿਣ ਦੀ, ਚੰਗਾ ਸਾਥ ਰੱਖੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਚੰਗੇ ਰਾਹ ਤੇ ਪਾਓ। This I want to say to all my students.
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲਬਾਤ ਜੀ। ਸੋ ਇੱਥੇ ਮਿੱਤਰੋ ਮੈਂ ਵੀ ਜ਼ਰੂਰ ਸੁਨੇਹਾ ਤੇ ਮਿੱਤਰੋ, ਜੇਕਰ ਕੋਈ ਵੀ ਸਟੂਡੈਂਟ ਨਾ ਕਿਸੇ ਵੀ ਕੋਰਸ ਨੂੰ ਕਰਨਾ ਚਾਹੁੰਦਾਗਾ ਤਾਂ ਇਹ ਜ਼ਰੂਰੀ ਨਹੀਂ ਵੀ ਅਸੀਂ ਵੱਡੇ ਵੱਡੇ ਸ਼ਹਿਰਾਂ ਵੱਲ ਲਈ ਉੱਥੇ ਤੁਹਾਨੂੰ ਕੁਆਲਿਟੀ ਮਿਲੂਗੀ। ਸੋ ਇੱਥੇ ਉਹੀ ਗੱਲ ਹੈ ਵੀ ਬੱਚਿਆਂ ਦੇ ਟੈਲੈਂਟ ਦੇ ਨਾਲ ਨਾਲ ਬੱਚੇ ਨੂੰ ਇੱਕ ਚੰਗੀ ਜੇ ਕੁਆਲਿਟੀ ਮਿਲਦੀ ਹੈ, ਫੇਰ ਹੀ ਅੱਜ ਇੰਨਾ ਯੂਥ ਲੱਗਿਆ ਵੀ ਕਿਤੇ ਨਹੀਂ ਐਵੇਂ ਲੱਗਦਾ ਕੋਈ ਕਿਸੇ ਦੇ ਕਹੇ ਤੋਂ ਇੱਕ ਬੰਦਾ ਨਹੀਂ ਤੁਰਦਾ। ਜੇ ਤੁਸੀਂ ਅੱਜ ਇੰਨੇ ਸਟੂਡੈਂਟ ਖੜੇ ਹੋ ਤਾਂ ਕਿਤੇ ਨਾ ਕਿਤੇ ਚੰਗੀ ਕੁਆਲਿਟੀ, ਚੰਗੀ ਸਿੱਖਿਆ ਕਰਕੇ ਖੜੇ ਹੋ ਬਈ ਇੱਥੇ, ਹੈ ਨਾ। ਸੋ ਜ਼ੋਰਦਾਰ ਤੁਹਾਡੀ ਦੁਬਾਰੇ ਫੇਰ ਆਪਾਂ ਲਾਸਟ ਤੇ ਆਪਣੇ ਕਾਲਜ ਲਈ ਲਾਉਂਦੇ ਹੋਈਏ। ਬਹੁਤ ਬਹੁਤ ਸ਼ੁਕਰੀਆ, thank you so much. ਸੋ ਮਿੱਤਰੋ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਜਿਹੜਾ ਲਾਈਕ ਤੇ ਸ਼ੇਅਰ ਆ ਉਹ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ, ਠੀਕ ਹੈ। ਤੇ ਜਿਹੜਾ ਸਾਡਾ ਚੈਨਲ ਆ ਉਹਨੂੰ ਸਬਸਕ੍ਰਾਈਬ ਮਿੱਤਰੋ ਜ਼ਰੂਰ ਕਰ ਲਿਓ। ਬਹੁਤ ਬਹੁਤ ਸ਼ੁਕਰੀਆ, thank.